ਹੁਣ ਤਾਂ ਇਹ ਕਬੱਡੀ ਜਿਹੜੀ ਆ, ਇਹ ਟੀਕਾ ਜਾਂ ਕੋਈ ਨਸ਼ੇ ਵਰਤ ਕੇ ਖੇਡਦੇ ਆ।
ਹੂੰ ਹੂੰ
ਜੇ ਦੋ ਚਾਰ ਮਿੰਟ ਨਾ ਖੇਡਣ ਇਹ, ਦਸ ਮਿੰਟ ਲੇਟ ਹੋ ਜਾਣ, ਫੁੜਕ ਜਾਂਦੇ ਆ ਇਹ।
ਹੂੰ ਹੂੰ
ਔਰ ਉੱਨੀ ਸੌ ਛਿਆਨਵੇਂ ਦੇ ਵਿੱਚ ਸਭ ਤੋਂ ਪਹਿਲਾਂ ਲੋਧੀ ਕਬੱਡੀ ਕੱਪ ਲੁਧਿਆਣੇ ਦੀ ਧਰਤੀ ਤੇ ਹੋਇਆ, ਜਿਸ ਨੂੰ ਦੇਖ ਕੇ ਪੰਜਾਬ ਦੇ ਡਿਪਟੀ ਮੁੱਖ ਮੰਤਰੀ ਉਹ ਰਹੇ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਉਹ ਹਰੇਕ ਸਾਲ ਹਰੇਕ ਟੂਰਨਾਮੈਂਟ ਤੇ ਆਉਂਦੇ ਸੀਗੇ।
ਅੱਛਾ ਜੀ। ਜੀ। ਜਦੋਂ ਪਾਕਿਸਤਾਨ ਤੋਂ ਵੀ ਟੀਮਾਂ ਆਉਂਦੀਆਂ ਸੀ, ਹਨਾ ਜੀ?
ਹਾਂ ਉਦੋਂ ਹਾਂਜੀ, ਪਾਕਿਸਤਾਨ ਦੀ ਟੀਮ ਵੀ ਲੋਧੀ ਕੱਪ ਤੇ ਖੇਡੀ ਆ।
ਹੂੰ ਹੂੰ ਹੂੰ
ਉਹਨਾਂ ਦੇ ਮਨ ਦੇ ਵਿੱਚ ਵੀ ਫੁਰਨਾ ਬਾਅਦ ਚ ਫੁਰਿਆ ਵੀ ਅਸੀਂ ਵੀ ਵਰਲਡ ਕੱਪ ਕਰਾਈਏ।
ਅੱਜ ਦਾ ਦਿਨ ਇਤਿਹਾਸ ਵਿੱਚ ਲਿਖਿਆ ਜਾਊਗਾ। ਜਿਹੜੀ ਕਬੱਡੀ ਖੇਡ ਪਿੰਡਾਂ ਵਿੱਚ ਖੇਡੀ ਜਾਂਦੀ ਸੀ, ਜਿਹੜੀ ਕਬੱਡੀ ਖੇਡ ਸੱਥਾਂ ਵਿੱਚ ਖੇਡੀ ਜਾਂਦੀ ਸੀ, ਅੱਜ ਦੁਨੀਆ ਦੇ ਨਕਸ਼ੇ 'ਚ ਪਹੁੰਚ ਗਈ ਹੈ।
ਕੋਈ ਇਹੋ ਜਿਹੀ ਯਾਦ ਜਾਂ ਕੋਈ ਇਹੋ ਜਿਹਾ ਬੰਦਾ ਜਾਂ ਕੋਈ ਇਹੋ ਜਿਹਾ ਪਲੇਅਰ ਜਿਹਦੇ ਕੋਲ ਦੁੱਧ ਲਈ ਪੈਸੇ ਨਹੀਂ, ਘਿਓ ਲਈ ਪੈਸੇ ਨੇ, ਵੀ ਉਹ ਤੁਸੀਂ ਭਰਤੀ ਕੀਤਾ ਹੋਵੇ ਟੀਮ ਦੇ ਵਿੱਚ?
ਪਹਿਲਾਂ ਅਸੀਂ ਵੀ ਖੇਡਦੇ ਰਹੇ ਹਾਂ, ਉਦੋਂ ਸਾਡੇ ਕੋਲ ਸਹੀ ਪੁੱਛੋ ਤਾਂ ਘਿਓ ਵਾਸਤੇ ਵੀ ਪੂਰੇ ਪੈਸੇ ਨਹੀਂ ਸੀ ਹੁੰਦੇ, ਬਦਾਮਾਂ ਵਾਸਤੇ ਵੀ ਨਹੀਂ ਸੀ ਹੁੰਦੇ, ਅਤੇ ਉਹ ਥੋੜ੍ਹੇ ਫੜ ਫੜਾ ਕੇ ਜਿਵੇਂ ਵੀ ਹੋਣਾ ਬਾਪੂ ਨੂੰ ਤੰਗ ਕਰਨਾ ਅਤੇ ਉਹ ਲੈਣੇ।
ਅੱਛਾ ਜੀ। ਹੂੰ ਹੂੰ ਹੂੰ
ਘਿਓ ਦਾ ਨਸ਼ਾ, ਦੁੱਧ ਦਾ ਨਸ਼ਾ ਅਤੇ ਬਦਾਮਾਂ ਦਾ ਨਸ਼ਾ, ਅਤੇ ਉਹ ਉਹਨਾਂ ਦੀ ਖੁਰਾਕ ਹੁੰਦੀ ਸੀ।
ਹੂੰ ਹੂੰ ਬਦਾਮਾਂ ਦਾ ਨਸ਼ਾ।
ਬੱਚੇ ਬੱਚੇ ਫਿਟਨੈਸ 'ਚ ਰਹਿੰਦੇ ਨੇ, ਕੋਈ ਟੀਕਾ ਨਹੀਂ ਹੈ।
ਹੂੰ
ਇੱਕ ਵੀ ਟੀਕਾ ਬੰਦਾ ਉਹਦੇ ਵਿੱਚ ਸਾਨੂੰ ਸਾਬਤ ਕਰ ਦੇਵੇ, ਜੋ ਕਵੇ ਉਹ ਅਸੀਂ ਦੇਣ ਨੂੰ ਤਿਆਰ ਹਾਂ।
ਹੂੰ
ਤਾਂ ਅਸੀਂ ਉੱਥੇ ਪਹਿਲੀ ਏਸ਼ੀਆ ਚੈਂਪੀਅਨਸ਼ਿਪ ਜਿਹੜੀ ਹੈ ਉਹ ਅਸੀਂ ਕਰਾਈ ਉੱਥੇ ਪਾਕਿਸਤਾਨ, ਨਾ ਸੋਰੀ ਈਰਾਨ, ਉਹ ਕਰਾਈ।
ਅੱਛਾ ਜੀ। ਈਰਾਨ।
ਉਸ ਤੋਂ ਬਾਅਦ ਦੂਸਰੀ ਕਰਾਈ ਏਸ਼ੀਆ ਚੈਂਪੀਅਨਸ਼ਿਪ ਅਸੀਂ ਪਾਕਿਸਤਾਨ, ਤੀਸਰੀ ਵੀ ਉੱਥੇ ਕਰਾਈ।
ਅੱਛਾ ਜੀ। ਹੂੰ ਹੂੰ
ਲੜਕੀਆਂ ਦੀ ਅਸੀਂ ਮਲੇਸ਼ੀਆ ਕਰਾਈ।
ਅੱਛਾ।
ਇਹ ਚਾਰ ਕਬੱਡੀ ਜਿਹੜੀਆਂ ਨੇ ਸਹੀ ਜਿਹੜੀਆਂ ਏਸ਼ੀਆ ਚੈਂਪੀਅਨਸ਼ਿਪਾਂ ਹੋਈਆਂ ਨੇ ਸਰਕਾਰ ਦੇ ਥਰੂ।
ਹੂੰ ਹੂੰ ਹੂੰ
ਡਿਪਟੀ ਚੀਫ ਮਿਨਿਸਟਰ ਸੀਗੇ ਸੁਖਬੀਰ ਸਿੰਘ ਬਾਦਲ।
ਅੱਛਾ ਜੀ।
ਅਸੀਂ ਕਿਹਾ ਚੱਲ ਮਿਲਦੇ ਹਾਂ, ਸਰਕਾਰ ਹੈ ਤੇ ਵੀ ਸ਼ਾਇਦ ਖਿਡਾਰੀਆਂ ਦਾ ਕੋਈ ਫਾਇਦਾ ਹੀ ਹੋ ਜੇ।
ਹੂੰ
ਅਸੀਂ ਜਾ ਕੇ ਮਿਲੇ ਵੀ ਆਪਾਂ ਇੰਡੀਆ 'ਚ ਏਸ਼ੀਆ ਚੈਂਪੀਅਨਸ਼ਿਪ ਕਰਾਉਣੀ ਚਾਹੁੰਦੇ ਹਾਂ।
ਹੂੰ ਹੂੰ
ਉਹ ਕਹਿੰਦੇ ਵਰਲਡ ਕਿਉਂ ਨਹੀਂ ਕਰਾਉਂਦੇ? ਸਾਨੂੰ ਤਾਂ ਉਸ ਟਾਈਮ 'ਤੇ ਅਸੀਂ ਜਦੋਂ ਕਬੱਡੀ ਖੇਡਦੇ ਸੀ, ਸਾਨੂੰ ਗਲਾਸ, ਕੌਲੀਆਂ ਅਤੇ ਨਿੱਕਰਾਂ ਆਹ ਮਿਲਦਾ ਸੀ।
ਹੂੰ ਅੱਛਾ, ਬਸ ਆਹੀ ਕੁਛ ਮਿਲਦਾ ਸੀ।
ਸ਼ੀਲਡ ਮਿਲ ਗਈ ਇੱਕ ਨੂੰ, ਉਹਨਾਂ ਕਹਿਣਾ ਵੀ ਜਿਹੜਾ ਤਕੜਾ ਹੈਗਾ ਉਹਨੂੰ ਸ਼ੀਲਡ ਦੇ ਦਿਓ, ਬਾਕੀ ਉਹ
ਅੱਛਾ, ਜਾਣੀ
ਪਲੇਟਾਂ ਦੇ।
ਹੋਣ ਲੱਗ।
ਉਹ ਉਹ ਰਾਜੇ ਸਮਝਦੇ ਸੀ ਆਪਣੇ ਆਪ ਨੂੰ।
ਸਰਕਾਰ ਕਰ ਸਕਦੀ ਹੈ, ਕੋਈ ਫੈਡਰੇਸ਼ਨ ਨਹੀਂ, ਕੋਈ ਕੋਈ ਆਮ ਪ੍ਰਾਈਵੇਟ ਆਦਮੀ ਕਿੱਦਾਂ ਕਰ ਲੂਗਾ?
ਹੂੰ ਹੂੰ ਹੂੰ
ਕਿਆ ਸਾਨੂੰ ਪਤਾ ਵੀ ਕਿਸ ਨੇ ਗੋਲੀ ਮਾਰੀ ਹੈ, ਕਿਉਂ ਮਾਰੀ ਹੈ, ਕਿਸ ਕਰਕੇ ਮਾਰੀ ਹੈ।
ਹੂੰ ਹੂੰ
ਇਨਵੈਸਟੀਗੇਸ਼ਨ ਤਾਂ ਜਿਹੜੀ ਉਹ ਪੁਲਿਸ ਹੀ ਕਰ ਸਕਦੀ ਹੈ ਸਰਕਾਰ ਦੇ ਦਬਾਅ ਨਾਲ।
ਹੂੰ ਸਤਿ ਸ਼੍ਰੀ ਅਕਾਲ ਜੀ, Pwtalks ਦੇਖ ਰਹੇ ਸਾਰੇ ਸਰੋਤਿਆਂ ਨੂੰ ਨਿੱਘੀ ਜੀ ਆਇਆਂ ਨੂੰ ਸਵਾਗਤ ਕਰਦੇ ਹਾਂ ਜੀ। ਖੜੇ ਹਾਂ ਕਨੇਡਾ ਦੀ ਧਰਤੀ ਦੇ ਉੱਤੇ ਤੇ ਗੱਲਾਂ ਬਾਤਾਂ ਹੋਣਗੀਆਂ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਦੀ ਕਬੱਡੀ ਦੀਆਂ। ਇਹਨਾਂ ਦੇ ਨਾਲ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਉਹਨਾਂ ਨੇ ਕਬੱਡੀ ਸ਼ੁਰੂ ਵੀ ਕੀਤੀ, ਕਬੱਡੀ ਦੇ ਚੇਅਰਮੈਨ ਵੀ ਨੇ, ਕਬੱਡੀ ਦੇ ਪਲੇਅਰ ਵੀ ਨੇ ਤੇ ਕਬੱਡੀ ਦੇ ਪਹਿਲਵਾਨ ਮੱਲ ਤਕੜੇ ਤੋਂ ਤਕੜੇ ਜਿਹੜੇ ਉਹਨਾਂ ਨੇ ਮੈਚ ਕਰਾਏ ਹੋਏ ਨੇ ਪੰਜਾਬ ਦੇ ਵਿੱਚ। ਤੇ ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਜੀ ਵੀਰਾ ਬੱਦੋਵਾਲ ਸਾਹਿਬ, ਜਿਹੜੇ ਕਿ ਕਬੱਡੀ ਦੇ ਬਹੁਤ ਉੱਚ ਕੋਟੀ ਦੇ ਪਲੇਅਰ ਰਹਿ ਚੁੱਕੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ, ਠੀਕ ਆ ਜੀ, ਬਿਲਕੁਲ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਠੀਕ ਆ। ਤੇ ਕਬੱਡੀ ਦਾ ਸ਼ਾਰਟ ਦੇ ਵਿੱਚ ਦੱਸ ਦਿਓ ਵੀ ਪਹਿਲੀ ਵਾਲੀ ਕਬੱਡੀ ਤੇ ਹੁਣ ਵਾਲੀ ਕਬੱਡੀ ਕੀ ਅੰਤਰ ਹੈ ਜੀ?
ਨਹੀਂ ਜੀ, ਹੁਣ ਕਬੱਡੀ ਬਹੁਤ ਵਧੀਆ, ਹੁਣ ਕਬੱਡੀ ਤੇ ਵਿੱਚ ਬਹੁਤ ਜ਼ਿਆਦਾ ਪੈਸੇ ਮਿਲਦੇ ਨੇ।
ਅੱਛਾ ਜੀ।
ਅਸੀਂ, ਮੇਰਾ ਪਿੰਡ ਬੱਦੋਵਾਲ ਆ, ਅਸੀਂ ਬੱਦੋਵਾਲ ਤਿੰਨ ਤੋਂ ਸ਼ੁਰੂ ਕੀਤਾ ਸੀ ਟੂਰਨਾਮੈਂਟ।
ਜੀ।
ਸਾਰਿਆਂ ਨਾਲੋਂ ਪਹਿਲਾਂ ਪੰਜਾਬ ਦੇ ਵਿੱਚ ਪਹਿਲਾਂ ਕਾਰਾਂ ਅਸੀਂ ਦਿੱਤੀਆਂ ਸੀ ਬੱਦੋਵਾਲ 'ਚ।
ਅੱਛਾ ਜੀ।
ਸਟਾਰਟਿੰਗ ਕੀਤੀ ਸੀ ਕਾਰਾਂ, ਹਾਂਜੀ।
ਕਾਰਾਂ। ਹੂੰ ਹੂੰ
ਅਤੇ ਹੁਣ ਅਸੀਂ ਮੋਟਰਸਾਈਕਲ ਦਿੰਦੇ ਹਾਂ, ਟਰੈਕਟਰ ਵੀ ਦਿੱਤੇ ਨੇ ਅਤੇ ਹਰੇਕ ਸਾਲ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ। ਦੋ ਹਜ਼ਾਰ ਤਿੰਨ ਤੋਂ ਲੈ ਕੇ ਪੱਚੀ ਤੱਕ ਹੋ ਗਿਆ।
ਜਾਣੀ ਕਿ ਕਨੇਡਾ 'ਚ ਰਹਿ ਕੇ ਵੀ ਤੁਸੀਂ ਕਬੱਡੀ ਦੇ ਨਾਲ ਹਾਲੇ ਵੀ ਜੁੜੇ ਹੋਏ ਹੋ।
ਹਰੇਕ, ਹਾਂਜੀ ਹਾਂਜੀ, ਹਜੇ ਵੀ ਜੁੜੇ ਹੋਏ ਆ ਜੀ ਕਬੱਡੀ।
ਕਿਆ ਬਾਤ ਹੈ, ਬਹੁਤ ਵੱਡੀ ਗੱਲ।
ਹਾਂਜੀ ਹਾਂਜੀ ਹਾਂਜੀ, thank you ਜੀ।
ਠੀਕ ਹੈ। ਤੇ ਨਾਲ ਦੀ ਨਾਲ ਪਿਆਰਾ ਸਿੰਘ ਧਾਂਦਰਾ ਸਾਹਿਬ, ਜਿਹੜੇ ਲੁਧਿਆਣੇ ਦੀ ਸ਼ਾਨ ਤੇ ਲੁਧਿਆਣੇ ਤੋਂ ਸਪੈਸ਼ਲ ਇੱਥੇ ਚੱਲ ਕੇ ਆਏ ਹੋਏ ਨੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਧੰਨਵਾਦ।
ਠੀਕ ਠਾਕ ਹੋ ਜੀ?
ਬਿਲਕੁਲ ਠੀਕ ਹੈ।
ਠੀਕ ਹੈ ਜੀ। ਦੱਸੋ ਕੁਛ ਕਬੱਡੀ ਦੇ ਬਾਰੇ, ਪੁਰਾਣੀਆਂ ਗੱਲਾਂ।
ਅਸੀਂ ਕਬੱਡੀ ਦੇ ਬਾਰੇ ਤਾਂ ਅਸੀਂ ਲਗਭਗ ਸੈਵਨਟੀ ਵਨ ਤੋਂ ਕਬੱਡੀ ਨਾਲ ਜੁੜਿਆ ਹੋਇਆ।
ਅੱਛਾ ਜੀ।
ਹਾਂ, ਸੈਵਨਟੀ ਵਨ ਤੋਂ ਨਾਈਨਟੀ ਸੈਵਨ ਤੱਕ ਖੇਡਿਆ ਵਾਂ।
ਹੂੰ ਹੂੰ
ਜੀ ਐਨ ਈ ਕਾਲਜ ਪੜ੍ਹਿਆ, ਕੈਪਟਨ ਰਿਹਾ, ਬੈਸਟ ਪਲੇਅਰ ਰਿਹਾ ਅਤੇ ਨਾਲ ਦੀ ਨਾਲ ਗੁਰਮੇਲ ਪਹਿਲਵਾਨ ਜੀ ਨਾਲ ਸੈਵਨਟੀ ਏਟ ਤੋਂ ਜੁੜਿਆ।
ਜੀ। ਅੱਛਾ ਜੀ।
ਇਹ ਸਪੋਰਟਸ ਨੂੰ ਸਮਰਪਿਤ ਨੇ, ਜਾਣੀ ਵੱਡੇ ਭਰਾਵਾਂ ਵਾਂਗੂ ਅਸੀਂ ਰਹਿੰਦੇ ਹਾਂ।
ਹੂੰ ਹੂੰ ਜੀ ਜੀ।
ਵੀਰਾ ਬੱਦੋਵਾਲ ਜੀ, ਬੇਅੰਤ ਧਾਲੀਵਾਲ ਜੀ, ਇਹ ਲੋਧੀ ਕੱਪ ਦੇ Founder ਮੈਂਬਰ ਆ।
ਜੀ। ਅੱਛਾ ਜੀ।
ਇਹਨਾਂ ਨੇ ਲੁਧਿਆਣੇ 'ਚ ਪਹਿਲਾ ਜਿਹੜਾ ਕੱਪ ਨੇ ਸ਼ੁਰੂ ਹੋਇਆ, ਇਹਨਾਂ ਨੇ ਸ਼ੁਰੂ ਕੀਤਾ ਅਤੇ ਅਸੀਂ ਸੈਵਨਟੀ ਨਾਈਨ ਏਟੀ ਤੋਂ ਇਕੱਠੇ ਹਾਂ, ਫੋਰਟੀ ਫਾਈਵ ਸਾਲ ਹੋ ਗਏ।
ਹੂੰ ਹੂੰ ਅੱਛਾ ਜੀ। ਅੱਛਾ, ਜਿਹੜੀ ਗੱਲ ਮੇਨ ਆ, ਜਿੱਦਾਂ ਅੱਜ ਦੀ ਕਬੱਡੀ ਦੇ ਵਿੱਚ ਟੀਕੇ ਆ ਗਏ, ਨਸ਼ਾ ਆ ਗਿਆ, ਵੀ ਇਹ ਚੀਜ਼ਾਂ ਉਸ ਵੇਲੇ ਵੀ ਸੀਗੀਆਂ ਜੀ?
ਨਾ, ਉਸ ਵੇਲੇ ਤਾਂ ਬੰਦਾ ਪ੍ਰੈਕਟਿਸ ਹੀ ਇੰਨੀ ਕਰਦਾ ਸੀ, ਕੋਈ ਨਸ਼ਿਆਂ ਦੀ ਲੋੜ ਨਹੀਂ ਸੀ।
ਹੂੰ ਹੂੰ ਅੱਛਾ।
ਹੁਣ ਤਾਂ ਇਹ ਕਬੱਡੀ ਜਿਹੜੀ ਆ, ਇਹ ਟੀਕਾ ਜਾਂ ਕੋਈ ਨਸ਼ੇ ਵਰਤ ਕੇ ਖੇਡਦੇ ਆ।
ਹੂੰ ਹੂੰ
ਜੇ ਦੋ ਚਾਰ ਮਿੰਟ ਨਾ ਖੇਡਣ ਇਹ, ਦਸ ਮਿੰਟ ਲੇਟ ਹੋ ਜਾਣ, ਫੁੜਕ ਜਾਂਦੇ ਆ ਇਹ।
ਹੂੰ ਹੂੰ ਅੱਛਾ।
ਹਾਂ, ਉਹ ਗੱਲ ਨਹੀਂ ਹੈਗੀ, ਜਾਣੀ ਪਹਿਲਾਂ ਵਾਲੀ ਗੱਲ ਹੈ ਨਹੀਂ। ਪਹਿਲਾਂ ਤਾਂ ਨਸ਼ਿਆਂ ਦਾ ਨਾਂ ਹੀ ਨਹੀਂ ਸੀ, ਕਦੇ ਕੋਈ ਆਇਓਡੈਕਸ ਵੀ ਨਹੀਂ ਸੀ ਲਾਉਂਦਾ।
ਹੂੰ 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 ਹੂੰ
ਹੁਣ ਤਾਂ ਇਹ ਆਇਓ ਇਹੋ ਜਿਹਾ ਸਮਾਨ ਮਲੀ ਜਾਂਦੇ ਆ ਅਤੇ ਜਾਣੀ ਡਿਸਿਪਲਨ ਖਤਮ ਹੋ ਗਿਆ ਵਾ।
ਹੂੰ ਹੂੰ ਵੈਸੇ ਇਹ ਚੀਜ਼। ਅੱਛਾ।
ਖਿਡਾਰੀਆਂ ਨੂੰ ਟੂਰਨਾਮੈਂਟ 'ਤੇ ਬੁਲਾਉਂਦੇ ਆ, ਟੂਰ ਟੀਮ ਨੂੰ, ਉਹ ਪਹਿਲਾਂ ਜਾ ਕੇ ਦੂਜੇ ਮੋਟਰਾਂ 'ਤੇ ਜਾ ਕੇ ਖੜ੍ਹ ਜਾਂਦੇ ਸੀ।
ਹੂੰ ਹੂੰ
ਇੰਡੀਆ 'ਚ ਇਹੀ ਹਾਲ ਆ, ਦੂਰ ਬਹਿ ਜਾਣਾ।
ਹੂੰ ਹੂੰ ਹੂੰ
ਜਿਹੜੇ ਔਰਗਨਾਈਜ਼ਰ ਆ ਉਹ ਮਿੰਨਤਾਂ ਕਰੀ ਜਾਂਦੇ ਆ, ਕੋਈ ਡਿਸਿਪਲਨ ਦੀ ਘਾਟ ਹੈ ਅਤੇ ਪੈਸਾ ਵੱਧ ਗਿਆ ਸਪੋਰਟਸ ਵਿੱਚ, ਉਹੀ ਨਿਘਾਰ ਆ ਗਿਆ।
ਹੂੰ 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 ਹੂੰ
ਨਵੇਂ ਖਿਡਾਰੀ ਨੂੰ ਤਾਂ ਮੌਕਾ ਹੀ ਨਹੀਂ ਮਿਲਦਾ। ਉਦੋਂ ਪਿੰਡ ਵਾਰ ਟੂਰਨਾਮੈਂਟ ਕਰਾਉਂਦੇ ਸੀ, ਹਰੇਕ ਪਿੰਡ ਦੀ ਟੀਮ ਹੁੰਦੀ ਸੀ।
ਹੂੰ ਹੂੰ
ਹੁਣ ਗਿਣੇ ਚੁਣੇ ਖਿਡਾਰੀ ਆ, ਉਹੀ ਟੂਰਨਾਮੈਂਟ ਖੇਡਦੇ ਆ ਅਤੇ ਨਵਿਆਂ ਨੂੰ ਮੌਕਾ ਨਹੀਂ ਮਿਲ ਰਿਹਾ।
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਕਾਰਨ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਕਹਿੰਦੇ ਨਸ਼ੇ ਬਹੁਤ ਵੱਧ ਗਏ?
ਨਸ਼ੇ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਹੁਣ ਸਭ ਨੂੰ ਹੀ ਪਤਾ ਵਾ ਇਹਦੇ ਬਾਰੇ ਤਾਂ। ਹਾਂ, ਸਾਰੇ ਔਖੇ ਨੇ, ਸਾਰੇ ਪੰਜਾਬੀ ਔਖੇ ਆ, ਸਾਰੇ ਖਿਡਾਰੀ ਔਖੇ ਆ, ਪੁਰਾਣੇ ਪ੍ਰਬੰਧਕ ਔਰਗਨਾਈਜ਼ਰ ਉਹ ਵੀ ਦੁਖੀ ਨੇ।
ਹੂੰ ਹੂੰ ਸਾਰੇ ਹੀ ਔਖੇ ਨੇ। ਹੂੰ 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 ਹੂੰ
ਉਸ ਟਾਈਮ ਇਹ ਗੱਲ ਨਹੀਂ ਸੀ।
ਸਰਦਾਰ ਬੇਅੰਤ ਸਿੰਘ ਧਾਲੀਵਾਲ ਉਹਨਾਂ ਨੇ ਪੰਜਾਬ ਦੇ ਵਿੱਚ ਵੱਡੇ ਤੋਂ ਵੱਡੇ ਕੱਪ ਕਰਾਏ ਤੇ ਇਹਨਾਂ ਦੇ ਕੋਲੋਂ ਪੁੱਛਾਂਗੇ ਵੀ ਸ਼ੁਰੂਆਤ ਕਿੱਦਾਂ ਹੋਈ, ਕਦੋਂ ਸ਼ੁਰੂਆਤ ਕੀਤੀ ਜੀ ਤੁਸੀਂ? ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ ਹੋ ਜੀ?
ਠੀਕ ਆ ਜੀ, ਬਿਲਕੁਲ ਜਿਵੇਂ ਤੁਸੀਂ ਕਿਹਾ ਵੀ ਕਨੇਡਾ ਦੇ ਵਿੱਚ ਕਬੱਡੀ ਦੀ ਸ਼ੁਰੂਆਤ ਬਹੁਤ ਤਕੜੇ ਤਰੀਕੇ ਨਾਲ ਹੋਈ, ਔਰ ਮੈਂ ਇੱਕ ਗੱਲ ਇਹ ਦਾਅਵੇ ਨਾਲ ਕਹਿਣਾ, ਅੰਟਾਰੀਓ ਦੇ ਵਿੱਚ ਜੇ ਕਬੱਡੀ 'ਤੇ ਪੈਸਾ ਖਰਚਿਆ ਜਾਂਦਾ ਤਾਂ ਸਭ ਤੋਂ ਵੱਧ ਦੁਨੀਆ ਦੇ ਵਿੱਚ ਪੈਸਾ ਅੰਟਾਰੀਓ ਦੇ ਵਿੱਚ ਕਬੱਡੀ 'ਤੇ ਲੱਗਿਆ।
ਠੀਕ ਹੈ ਜੀ। ਜੀ। ਹੂੰ ਹੂੰ ਅੱਛਾ ਜੀ।
ਔਰ ਇੱਥੇ ਕੱਪ ਵੀ ਸ਼ੁਰੂ ਹੋਏ, ਨਾਈਨਟੀ ਵਨ ਦੇ ਵਿੱਚ ਬੜਾ ਕਨੇਡਾ ਕੱਪ ਸ਼ੁਰੂ ਹੋਇਆ।
ਜੀ।
ਔਰ ਮੈਂ ਆਪ ਵੀ ਕਬੱਡੀ ਕਲੱਬਾਂ ਦੇ ਨਾਲ ਆਰਗੇਨਾਈਜ਼ਰ, ਸਪਾਂਸਰ ਰਿਹਾ।
ਹੂੰ ਹੂੰ ਜੀ।
ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਦੋਂ ਦੇਖਿਆ ਕਿ ਪੰਜਾਬ ਦੇ ਵਿੱਚ ਕੋਈ ਵੱਡੇ ਕੱਪ ਨਹੀਂ ਹੁੰਦੇ, ਔਰ ਮੈਂ ਆਪਣੇ ਸਾਰੇ ਸਹਿਯੋਗੀਆਂ ਦੇ ਨਾਲ, ਜਿਵੇਂ ਭਲਵਾਨ ਜੀ ਖੜ੍ਹੇ ਨੇ, ਪਿਆਰਾ ਖੜ੍ਹਾ ਅਤੇ ਵੀਰਾ ਬੱਦੋਵਾਲ ਖੜ੍ਹਾ, ਸਾਰੇ ਇੱਥੋਂ ਹੋਰ ਮੇਰੇ ਬੜੇ ਆਰਗੇਨਾਈਜ਼ਰ ਨਾਲ ਸੀ, ਇੱਕ ਸ਼ੁਰੂਆਤ ਕੀਤੀ ਬਈ ਪੰਜਾਬ ਦੇ ਵਿੱਚ ਵੱਡੇ ਕੱਪ ਕਰਾਏ ਜਾਣ।
ਜੀ। ਜੀ। ਹੂੰ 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 ਅੱਛਾ ਜੀ।
ਔਰ ਉੱਨੀ ਸੌ ਛਿਆਨਵੇਂ ਦੇ ਵਿੱਚ ਸਭ ਤੋਂ ਪਹਿਲਾਂ ਲੋਧੀ ਕਬੱਡੀ ਕੱਪ ਲੁਧਿਆਣੇ ਦੀ ਧਰਤੀ 'ਤੇ ਹੋਇਆ, ਜਿਸ ਨੂੰ ਦੇਖ ਕੇ ਪੰਜਾਬ ਦੇ ਡਿਪਟੀ ਮੁੱਖ ਮੰਤਰੀ ਉਹ ਰਹੇ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਉਹ ਹਰੇਕ ਸਾਲ ਹਰੇਕ ਟੂਰਨਾਮੈਂਟ 'ਤੇ ਆਉਂਦੇ ਸੀਗੇ।
ਅੱਛਾ ਜੀ। ਜੀ। ਜਦੋਂ ਪਾਕਿਸਤਾਨ ਤੋਂ ਵੀ ਟੀਮਾਂ ਆਉਂਦੀਆਂ ਸੀ, ਹਨਾ ਜੀ?
ਹਾਂ ਉਦੋਂ ਹਾਂਜੀ, ਪਾਕਿਸਤਾਨ ਦੀ ਟੀਮ ਵੀ ਲੋਧੀ ਕੱਪ 'ਤੇ ਖੇਡੀ ਆ।
ਹੂੰ ਹੂੰ ਹੂੰ
ਉਹਨਾਂ ਦੇ ਮਨ ਦੇ ਵਿੱਚ ਵੀ ਫੁਰਨਾ ਬਾਅਦ 'ਚ ਫੁਰਿਆ ਵੀ ਅਸੀਂ ਵੀ ਵਰਲਡ ਕੱਪ ਕਰਾਈਏ।
ਅੱਛਾ।
ਇਹ ਲੋਧੀ ਕਬੱਡੀ ਕੱਪ ਜੋ ਸ਼ੁਰੂਆਤ ਕੀਤਾ, ਹਾਂਜੀ।
ਜਾਣੀ ਖੋਜ ਜਾਣੀ ਤੁਹਾਡੀ ਸੀ। ਅੱਛਾ ਜੀ।
ਔਰ ਲੋਕੀ ਇਹ ਕਹਿੰਦੇ ਹੁੰਦੇ ਸੀਗੇ ਵੀ ਜਿਹਦੀ ਪੋਸਟਰ 'ਤੇ ਫੋਟੋ ਲੱਗ ਗਈ ਲੋਧੀ ਕੱਪ 'ਤੇ, ਉਹ ਕਨੇਡਾ, ਅਮਰੀਕਾ ਸਾਰੇ ਖੇਡ ਸਕਦਾ ਵਾ।
ਹੂੰ ਹੂੰ ਹੂੰ
ਚੰਗੇ ਪਲੇਅਰਾਂ ਨੂੰ ਉੱਥੇ ਕੋਈ ਸਿਫਾਰਸ਼ ਨਹੀਂ ਹੁੰਦੀ ਸੀਗੀ, ਔਰ ਪੰਜਾਬ ਦੇ ਵਿੱਚੋਂ, ਕਨੇਡਾ ਦੇ ਵਿੱਚੋਂ, ਅਮਰੀਕਾ ਚੋਂ, ਇੰਗਲੈਂਡ ਚੋਂ ਟੀਮਾਂ ਜਾਂਦੀਆਂ ਸੀ ਔਰ
ਅੱਛਾ। ਹੂੰ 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 ਜਾਣੀ ਕਨੇਡਾ ਦਾ ਵੀਜ਼ਾ ਪੋਸਟਰ ਦੇ ਉੱਤੇ ਲੱਗ ਜਾਂਦਾ ਸੀ।
ਪੋਸਟਰ 'ਤੇ ਲੱਗ ਜਾਂਦਾ ਸੀਗਾ।
ਕਿਆ ਬਾਤ ਹੈ ਜੀ, ਕਿਆ ਬਾਤ।
ਲੋਕੀ ਕਹਿੰਦੇ ਹੁੰਦੇ ਸੀ ਵੀ ਜਿਹਦੀ ਪੋਸਟਰ 'ਤੇ ਫੋਟੋ ਲੱਗ ਗਈ ਤੇ ਉਹ ਜ ਵਾਕਈ ਤਕੜਾ ਖਿਡਾਰੀ ਆ ਔਰ ਬਾਹਰਲੇ ਉਹਨੂੰ ਖਰੀਦ ਕੇ ਲੈ ਕੇ ਜਾਣਗੇ।
ਹੂੰ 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 ਜੀ।
ਅਤੇ ਉਦੋਂ ਜਿਵੇਂ ਤੁਸੀਂ ਪਹਿਲਾਂ ਪੁੱਛਿਆ ਧਾਂਦਰਾ ਸਾਹਿਬ ਨੂੰ ਬਈ ਕਬੱਡੀ ਅਤੇ ਹੁਣ ਕਬੱਡੀ 'ਚ ਕੀ ਫਰਕ ਆ, ਉਦੋਂ ਲੋਕ ਜਿਹੜੇ ਪਲੇਅਰ ਨੇ ਉਹ ਜੋਸ਼ ਨਾਲ ਖੇਡਦੇ ਸੀ ਔਰ ਆਪਣੇ ਜਜ਼ਬੇ ਨਾਲ ਖੇਡਦੇ ਸੀ।
ਹੂੰ ਹੂੰ ਜੀ। ਹੂੰ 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 ਜੀ।
ਹੁਣ ਜਿਵੇਂ ਹੈਗਾ ਨਸ਼ਾ ਬਹੁਤ ਜ਼ਿਆਦਾ ਆ, ਪਰ ਮੈਂ ਬੇਨਤੀ ਕਰਦਾ ਸਾਰੇ ਪਲੇਅਰਾਂ ਨੂੰ ਕਿ ਤੁਸੀਂ ਇਹਨੂੰ ਕਮਰਸ਼ੀਅਲ ਨਾ ਬਣਾਓ ਕਬੱਡੀ ਨੂੰ, ਇਹਦੇ ਨਾਲ ਨਵੇਂ ਸਾਡੇ ਬੱਚੇ ਹੋਰ ਜੋੜੋ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਬੱਚੇ ਆ ਜਿਵੇਂ ਨਸ਼ਿਆਂ ਤੋਂ ਤਾਂ ਹੀ ਮੁਕਤ ਹੋਣਗੇ ਜੇ ਉਹ ਗੇਮਾਂ ਵੱਲ ਆਉਣਗੇ।
ਹੂੰ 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 ਜੀ। ਜੀ।
ਕਿਉਂਕਿ ਹੁਣ ਸੱਤ ਸੱਤਰ ਅੱਸੀ ਕੁ ਪਲੇਅਰ ਨੇ ਜਿਹੜੇ ਸਾਰੇ ਪੰਜਾਬ 'ਚੋਂ ਵੀ ਪੈਸਾ ਉਹੀ ਲਿਜਾਂਦੇ ਆ, ਬਾਹਰੋਂ ਵੀ ਉਹੀ ਲਿਜਾਂਦੇ ਆ, ਅਤੇ ਨਵਿਆਂ ਪਲੇਅਰਾਂ ਨੂੰ ਟਾਈਮ ਨਹੀਂ ਮਿਲਦਾ, ਉਹਨਾਂ ਨੂੰ ਮੌਕਾ ਨਹੀਂ ਮਿਲਦਾ।
ਹੂੰ ਹੂੰ ਬਾਹਰ ਬਾਹਰੋਂ ਵੀ ਉਹੀ ਲਿਆਂਦੇ। ਹੂੰ ਬਿਲਕੁਲ ਜੀ।
ਮੈਂ ਸਾਡੀ ਫੈਡਰੇਸ਼ਨ ਇੱਥੇ ਖਾਸ ਤੌਰ 'ਤੇ ਅੰਟਾਰੀਓ ਦੀ, ਮੈਂ ਇੱਕ ਵਾਰੀ ਉਹਨਾਂ 'ਚ ਬੈਠਾ ਵਾਂ, ਉਹ ਹੁਣ ਇੱਕ ਫੈਸਲਾ ਉਹਨਾਂ ਕਰ ਰਿਹਾ ਕਿ ਅਗਲੇ ਸਾਲ ਜਿਹੜੇ ਇੱਥੇ ਟੂਰਨਾਮੈਂਟ ਹੋਣੇ ਆ ਉਹਦੇ ਵਿੱਚ ਛੇ ਛੇ ਪਲੇਅਰ ਜਾਂ ਪੰਜ ਪੰਜ ਪਲੇਅਰ ਨਵੇਂ ਲਿਆਉਣੇ ਆ, ਨਵੇਂ ਲੈ ਕੇ ਆਉਣੇ ਆ।
ਹੂੰ ਹੂੰ ਜੀ। ਹੂੰ ਹੂੰ ਨਵੇਂ ਲੈ ਕੇ, ਹਾਂ, ਬਹੁਤ ਵੱਡਾ, ਬਹੁਤ ਵੱਡਾ ਉਪਰਾਲਾ।
ਉਹ ਬਹੁਤ ਵੱਡਾ ਉਹਨਾਂ ਦਾ ਉਪਰਾਲਾ ਵਾ।
ਹੂੰ ਹੂੰ ਹੂੰ
ਔਰ ਮੈਂ ਇਹ ਵੀ ਸੁਣਿਆ ਵਾ ਕਿ ਉਹ ਪੰਜਾਬ ਦੇ ਵਿੱਚ ਜਾ ਕੇ ਛੋਟੇ ਬੱਚਿਆਂ ਦੇ ਟੂਰਨਾਮੈਂਟ ਸ਼ੁਰੂ ਕਰ ਰਹੇ ਆ।
ਹੂੰ ਅੱਛਾ ਜੀ।
ਉਹ ਅਸੀਂ ਵੀ ਉਹਨਾਂ ਨੂੰ ਸਹਿਯੋਗ ਦੇਵਾਂਗੇ ਪੂਰਾ, ਅਤੇ ਭਲਵਾਨ ਜੀ ਨੇ, ਫੈਡਰੇਸ਼ਨ ਦੇ ਚੇਅਰਮੈਨ ਨੇ, ਅਤੇ ਅਸੀਂ ਸਾਰੇ ਰਲ ਮਿਲ ਕੇ ਛੋਟੇ ਬੱਚਿਆਂ ਤੋਂ ਸ਼ੁਰੂਆਤ ਕਰ ਰਹੇ ਹਾਂ ਕਿ ਨਵੇਂ ਪਲੇਅਰ ਉੱਥੇ ਹੋਰ ਉੱਠਣ, ਤਾਂ ਜੋ ਸਾਡੀ ਕਬੱਡੀ ਆ ਬਹੁਤ ਸਾਰਾ ਰੁਜ਼ਗਾਰ ਵੀ ਮਿਲਿਆ ਕਬੱਡੀ ਦੇ ਉੱਤੇ।
ਹੂੰ ਹੂੰ ਜੀ। ਹੂੰ ਹੂੰ ਜੀ।
ਇਹ ਨਹੀਂ ਗੱਲ ਹੈ ਕਿ ਬੜੇ ਲੋਕਾਂ ਨੇ, ਪਲੇਅਰਾਂ ਨੇ ਪੈਸੇ ਕਮਾਏ ਆ ਇਹਦੇ ਉੱਤੋਂ, ਕਮਾਉਣੇ ਚਾਹੀਦੇ ਵੀ ਆ ਪਰ ਸਿੱਧੇ ਤਰੀਕੇ ਨਾਲ।
ਜੀ। ਹੂੰ ਹੂੰ ਜੀ। ਜੀ। ਨਾਲ ਦੀ ਨਾਲ ਸਾਡੇ ਨਾਲ ਜੁੜ ਚੁੱਕੇ ਨੇ ਜੀ ਗੁਰਮੇਲ ਸਿੰਘ ਪਹਿਲਵਾਨ, ਜਿਹੜੇ ਕਿ ਪੰਜਾਬ ਦੇ ਵਿੱਚ ਕਬੱਡੀ ਫੈਡਰੇਸ਼ਨ ਦੇ ਚੇਅਰਮੈਨ ਵੀ ਨੇ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੰਦਾ ਕਿੱਦਾਂ ਚੁਣਦੇ ਹੋ? ਫੈਡਰੇਸ਼ਨ ਬੰਦਾ ਚੁਣਦੀ?
ਹਾਂਜੀ ਹਾਂਜੀ, ਮੈਂ ਸਾਰੇ ਦੱਸ ਦੇਣਾ ਜੀ।
ਅੱਛਾ, ਪਲੇਅਰ ਕਿੱਦਾਂ ਚੁਣਦੇ ਜੀ? ਹਾਂਜੀ।
ਦੇਖੋ, ਜਿਹੜੀ ਕਬੱਡੀ ਹੈ, ਕਬੱਡੀ ਤਾਂ ਜਦੋਂ ਹਿੰਦੁਸਤਾਨ ਪਾਕਿਸਤਾਨ ਨਹੀਂ ਸੀ ਬਣਿਆ, ਉਸ ਤੋਂ ਪਹਿਲਾਂ ਦੀ ਚੱਲੀ ਆਉਂਦੀ ਪਿੰਡਾਂ 'ਚ ਕਬੱਡੀ।
ਹੂੰ ਹੂੰ ਜੀ।
ਜਿਹੜੀ ਕਬੱਡੀ ਹੈ ਇੱਥੇ ਜਦੋਂ ਸਟਾਰਟਿੰਗ ਦੇ ਵਿੱਚ ਆਪਣੇ ਬਹੱਤਰ ਦੇ ਵਿੱਚ ਟੀਮ ਪਹਿਲਾਂ ਇੰਗਲੈਂਡ ਆਈ ਸੀ ਆਪਣੀ ਖੇਡਣ ਲਈ ਸਾਨੂੰ ਉੱਨੀ ਸੌ ਬਹੱਤਰ 'ਚ।
ਹੂੰ ਹੂੰ ਅੱਛਾ ਜੀ। ਜੀ। ਬਹੱਤਰ 'ਚ।
ਹਾਂ, ਸਰ ਬਲਬੀਰ ਸਿੰਘ ਸਾਡੇ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਹੁੰਦੇ ਸੀ, ਉਹ ਲੈ ਕੇ ਆਏ ਸੀ ਤੇ ਨਾਲ ਉਹਦੇ ਮਿਨਿਸਟਰ ਸਾਹਿਬ ਸੀਗੇ ਕਈ।
ਹੂੰ ਹੂੰ
ਉਸ ਟਾਈਮ ਤੇ ਦੇਵੀ ਦਿਆਲ ਵਰਗੇ ਤੇ ਇਦਾਂ ਦੇ ਖਿਡਾਰੀ ਜਿਹੜੇ ਸੀਗੇ, ਪ੍ਰੀਤਾ ਹੋਇਆ, ਹੋਰ ਇਦਾਂ ਦੇ ਖਿਡਾਰੀ ਤਕੜੇ ਤਕੜੇ ਜਿਹੜੇ ਇੱਥੇ ਗਏ ਸੀ ਟੀਮ 'ਚ।
ਜੀ ਜੀ। ਹੂੰ ਹੂੰ
ਤੇ ਸ਼ੁਰੂਆਤ ਵਧੀਆ ਹੋਈ। ਉਸ ਤੋਂ ਬਾਅਦ ਫਿਰ ਜਿਵੇਂ ਕਿ ਅਸੀਂ ਇਹ ਕਬੱਡੀ ਦੇ ਨਾਲ ਬਚਪਨ ਤੋਂ ਹੀ ਜੁੜੇ ਹੋਏ ਹਾਂ। ਮੇਰੀ ਕੋਈ ਬਹੱਤਰ ਕੁ ਸਾਲ ਦੀ ਉਮਰ ਹੈ, ਇਕਹੱਤਰ ਬਹੱਤਰ ਸਾਲ ਦੀ।
ਅੱਛਾ ਜੀ।
ਤੇ ਅੱਜ ਵੀ ਕਬੱਡੀ ਦੇ ਨਾਲ ਹੀ ਜੁੜੇ ਹੋਏ ਹਾਂ।
ਹੂੰ ਹੂੰ
ਤਾਂ ਕਬੱਡੀ ਜਿਹੜੀ ਆ, ਤੁਸੀਂ ਕਿਹਾ ਪਹਿਲਾਂ ਤੇ ਹੁਣ ਦੀ, ਪਹਿਲਾਂ ਅਸੀਂ ਵੀ ਖੇਡਦੇ ਰਹੇ ਹਾਂ।
ਹੂੰ ਹੂੰ
ਉਦੋਂ ਸਾਡੇ ਕੋਲ ਸਹੀ ਪੁੱਛੋ ਤਾਂ ਘਿਓ ਵਾਸਤੇ ਵੀ ਪੂਰੇ ਪੈਸੇ ਨਹੀਂ ਸੀ ਹੁੰਦੇ।
ਅੱਛਾ ਜੀ।
ਬਦਾਮਾਂ ਵਾਸਤੇ ਵੀ ਨਹੀਂ ਸੀ ਹੁੰਦੇ।
ਹੂੰ ਹੂੰ
ਤੇ ਉਹ ਥੋੜੇ ਫੜ ਫੜਾ ਕੇ ਜਿਵੇਂ ਵੀ ਹੋਣਾ, ਬਾਪੂ ਨੂੰ ਤੰਗ ਕਰਨਾ ਤੇ ਉਹ ਲੈਣੇ।
ਅੱਛਾ, ਜਿੱਦਾਂ ਅੱਜ ਅੱਜ ਕੱਲ੍ਹ ਕੀ ਦੇਖਿਆ ਜਾਂਦਾ ਵੀ ਕਬੱਡੀ ਵਾਲੇ ਜਿਹੜੇ ਪਲੇਅਰ ਨੇ, ਉਹਨਾਂ ਦੀ ਬਾਡੀ ਦੇ ਕੱਟ ਬੜੇ ਬਣੇ ਹੋਏ, ਸ਼ੇਪ ਬਣੀ ਹੋਈ, ਮਤਲਬ ਕਿ ਉਸ ਵੇਲੇ ਵੀ ਹੁੰਦਾ ਸੀ ਵੀ ਜਿੰਮ ਜਾਣਾ ਜਾਂ ਕੋਈ ਟੀਕੇ ਜਾਂ ਕੁਝ ਹੋਰ ਲਾਉਣਾ?
ਦੇਖੋ, ਉਹ ਟਾਈਮ ਤੇ ਨਾ ਤਾਂ ਟੀਕਾ ਸੀ ਤੇ ਨਾ ਹੀ ਉਹ ਸੀਗੇ ਜਿਹੜੇ ਮੋਰ ਤੇ ਉਹ ਸਾਰੇ, ਕੁਝ ਨਹੀਂ ਸੀਗਾ।
ਜੀ
ਸਧਾਰਨ ਖਿਡਾਰੀ ਹੁੰਦੇ ਸੀ।
ਅੱਛਾ।
ਆ ਬਲਵਿੰਦਰ ਸਿੰਘ ਫਿੱਡਾ ਤੁਸੀਂ ਦੇਖਿਆ ਹੀ ਹੈ, ਵਰਲਡ ਦਾ ਟੌਪ ਦਾ ਖਿਡਾਰੀ ਹੋਇਆ ਹੈ।
ਹੂੰ ਹੂੰ ਹੂੰ
ਜਿਹੜਾ ਤੁਹਾਡੇ ਹਰਜੀਤ ਸਿੰਘ ਬਾਜਾਖਾਨਾ, ਇਹਨੂੰ ਪਹਿਲੀ ਵਾਰੀ ਵੀਜ਼ਾ ਲਵਾਇਆ ਸੀ ਅਸੀਂ ਇੰਗਲੈਂਡ।
ਹੂੰ ਹੂੰ
ਮੇਰਾ ਬ੍ਰਦਰ ਵੀ ਛੋਟਾ ਜੰਗ ਸਿੰਘ, ਤੇ ਇਹ ਗਏ ਸੀ ਇੰਗਲੈਂਡ ਖੇਡਣ, ਫਿਰ ਕਨੇਡਾ ਵੀ।
ਹੂੰ ਹੂੰ
ਮਤਲਬ ਕਿ ਉਹ ਖਿਡਾਰੀ ਜਿਹੜੇ ਸੀ, ਕੋਈ ਨਸ਼ਾ ਨਹੀਂ, ਘਿਓ ਖਾਂਦੇ ਸੀ, ਦੁੱਧ ਪੀਂਦੇ ਸੀ।
ਹੂੰ ਯਾਨੀ ਨਸ਼ਾ ਕਰਦੇ ਸੀ ਘਿਓ ਦਾ?
ਘਿਓ ਦਾ ਨਸ਼ਾ।
ਅੱਛਾ।
ਘਿਓ ਦਾ ਨਸ਼ਾ, ਦੁੱਧ ਦਾ ਨਸ਼ਾ ਤੇ ਬਦਾਮਾਂ ਦਾ ਨਸ਼ਾ।
ਹੂੰ ਹੂੰ ਬਦਾਮਾਂ ਦਾ ਨਸ਼ਾ।
ਤੇ ਉਹ ਉਹਨਾਂ ਦੀ ਖੁਰਾਕ ਹੁੰਦੀ ਸੀ। ਮੈਂ ਦੇਵੀ ਦਿਆਲ ਨੂੰ ਵੀ ਬੜਾ ਬਚਪਨ ਤੋਂ ਜਾਣਦਾ ਤੇ ਔਰ ਉਹਨਾਂ ਦੇ ਨਾਲ ਸਮਾਂ ਬੜਾ ਬਿਤਾਇਆ ਸੀ।
ਹੂੰ ਹੂੰ
ਪੰਜਾਬ ਕਬੱਡੀ ਐਸੋਸੀਏਸ਼ਨ ਵਿੱਚ ਮੈਂ ਉਸਦਾ ਜ਼ਿਲ੍ਹੇ ਦਾ ਅੱਜ ਵੀ ਮੈਂ ਪ੍ਰਧਾਨ ਹਾਂ ਤੇ ਪੰਜਾਬ ਦਾ ਮੈਂ ਚੇਅਰਮੈਨ ਵੀ ਹਾਂ ਤੇ ਇੰਡੀਆ ਦਾ ਵੀ ਮੈਂ ਚੇਅਰਮੈਨ ਰਿਹਾ।
ਜੀ। ਜੀ। ਤੇ ਪੰਜਾਬ ਦੇ ਵਿੱਚ ਅੱਜ ਜਿਹੜੀ ਕਬੱਡੀ ਹੈ, ਕਿੱਥੇ ਖੜੀ ਹੈ ਜੀ?
ਕਬੱਡੀ ਦੇਖੋ ਜੀ, ਐਦਾਂ ਜੀ ਉੱਥੇ ਗਰੁੱਪਬਾਜ਼ੀਆਂ ਜ਼ਿਆਦਾ ਹੋ ਗਈਆਂ।
ਹੂੰ
ਪੰਜਾਬ ਕਬੱਡੀ ਐਸੋਸੀਏਸ਼ਨ ਅੱਜ ਵੀ ਜਿੱਦਾਂ ਅਸੀਂ ਸਾਡੇ ਪੱਚੀ ਤਰੀਕ ਨੂੰ ਮੋਹਾਲੀ ਜਿਹੜੀ ਆ ਉੱਥੇ ਆਪਣੇ ਨੈਸ਼ਨਲ ਸਟਾਈਲ ਦੀਆਂ ਟੀਮਾਂ ਜਿਹੜੀਆਂ ਨੇ, ਸਾਡਾ ਜਿਹੜਾ ਨੈਸ਼ਨਲ ਸਟਾਈਲ ਵਾਲੇ ਪਾਸਿਓਂ ਹੈ, ਸਰਕਲ ਸਟਾਈਲ ਵਾਲੇ ਪਾਸਿਓਂ ਆਪਾਂ ਥੋੜਾ ਪਿੱਛੇ ਰਹਿ ਗਏ।
ਹੂੰ ਜੀ। ਹੂੰ
ਨੈਸ਼ਨਲ ਸਟਾਈਲ ਦੇ ਵਿੱਚ ਅੱਜ ਜਿਹੜਾ ਤੁਸੀਂ ਪ੍ਰੋ ਲੀਗ ਦੇਖਦੇ ਹੋ ਟੀਵੀ ਤੇ ਉਹ ਜਿਹੜੀ ਹੈ ਉਹ ਵੀ ਆਪਣੇ ਕਬੱਡੀ ਐਸੋਸੀਏਸ਼ਨ ਦਾ ਜਿਹੜਾ ਇੰਡੀਆ ਕਬੱਡੀ ਫੈਡਰੇਸ਼ਨ ਹੈ, ਉਸ ਦੀ ਦੇਣ ਹੈ।
ਜੀ, ਅੱਛਾ।
ਅੱਜ ਬੱਚੇ ਜਿਹੜੇ ਕਰੋੜ ਕਰੋੜ ਰੁਪਈਆ, ਦੋ ਦੋ ਕਰੋੜ ਰੁਪਈਆ ਉਹਨਾਂ ਨੂੰ ਸੀਜ਼ਨ ਦਾ ਮਿਲਦਾ ਹੈ ਤੇ ਬੱਚੇ ਬੱਚੇ ਫਿਟਨੈਸ 'ਚ ਰਹਿੰਦੇ ਨੇ, ਕੋਈ ਟੀਕਾ ਨਹੀਂ ਹੈ।
ਹੂੰ
ਇੱਕ ਵੀ ਟੀਕਾ ਬੰਦਾ ਉਹਦੇ ਵਿੱਚ ਸਾਨੂੰ ਸਾਬਤ ਕਰ ਦੇਵੇ, ਜੋ ਕਵੇ ਉਹ ਅਸੀਂ ਦੇਣ ਨੂੰ ਤਿਆਰ ਹਾਂ।
ਹੂੰ
ਮਤਲਬ ਉੱਥੇ ਡਿਸਪਲਿਨ ਹੈ, ਗੱਲ ਮੰਨੀ ਜਾਂਦੀ ਹੈ। ਜਿਹੜਾ ਬੱਚਾ ਮਾੜਾ ਜਿਹਾ ਵੀ ਨਸ਼ਾ ਕੀਤਾ ਹੋਇਆ, ਚੱਲ ਬਾਹਰ।
ਉੱਥੇ ਇੱਥੇ ਪਤਾ ਕੀ ਹੋ ਗਿਆ, ਇੱਥੇ ਫੈਡਰੇਸ਼ਨਾਂ ਜਿਹੜੀਆਂ ਨੇ ਬੇਸਿਕਲੀ ਤਾਂ ਅਕੈਡਮੀਆਂ ਨੇ, ਫੈਡਰੇਸ਼ਨਾਂ ਜਿਹੜੀਆਂ ਨੇ ਹੁੰਦੀਆਂ ਨੇ ਸਰਕਾਰ ਦੇ ਨਾਲ ਰਿਲੇਟਡ, ਉਹ ਹੈ ਨਹੀਂ।
ਹੋਣਾ ਤਾਂ ਵੈਸੇ ਇਹੀ ਚਾਹੀਦਾ। ਹੂੰ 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 ਹੂੰ
ਆਪਣੇ ਪੰਜਾਬ ਦੇ ਪੰਜਾਬ ਕਬੱਡੀ ਐਸੋਸੀਏਸ਼ਨ ਹੈਗੀ ਆ, ਮੈਂ ਤੁਹਾਨੂੰ ਹੁਣ ਦਿਖਾ ਦਿੰਦਾ, ਮੈਨੂੰ ਅੱਜ ਵੀ ਉੱਥੇ ਆਪਣੇ WhatsApp 'ਤੇ ਆਇਆ, ਸੋਲਾਂ ਸਾਲ, ਅਠਾਰਾਂ ਸਾਲ, ਵੀਹ ਸਾਲ, ਤੇਈ ਸਾਲ ਅਤੇ ਓਪਨ, ਮਤਲਬ ਕਿ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਵੀ ਅਸੀਂ ਲੈ ਗਏ ਹਾਂ।
ਹੂੰ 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 ਹੂੰ
ਹੁਣ ਸਰਕਾਰ ਨੇ, ਜਿਹੜੀ ਵੀ ਸਰਕਾਰ ਹੋਵੇ, ਕੋਈ ਜ਼ਰੂਰੀ ਨਹੀਂ ਹੈਗਾ ਵੀ ਕਾਂਗਰਸ ਦੀ ਸਰਕਾਰ ਆ ਮੈਂ ਕਾਂਗਰਸੀ ਹਾਂ ਤਾਂ ਮੈਂ ਕਾਂਗਰਸ ਦੀ ਗੱਲ ਕਰਾਂ, ਇਹ ਅਕਾਲੀ ਨੇ ਤਾਂ ਅਕਾਲੀ ਦੀ ਗੱਲ ਕਰਨ, ਜਾਂ ਆਮ ਆਦਮੀ ਪਾਰਟੀ ਤੇ ਆਮ।
ਹੂੰ ਹੂੰ ਹੂੰ
ਦੇਖੋ, ਸਰਕਾਰ ਦੀ ਸਪੋਰਟ ਲੈਣੀ ਪੈਂਦੀ ਹੈ,
ਜੀ, ਚਾਹੇ ਕੋਈ ਵੀ ਆ, ਹੂੰ
ਕੋਈ ਵੀ ਹੋਵੇ। ਹੁਣ ਗੱਲ ਕਰਦੇ ਹਾਂ ਆਪਾਂ ਵਰਲਡ ਕਬੱਡੀ ਜਿਹੜੇ ਕੱਪ ਹੋਏ ਨੇ, ਉਦੋਂ ਅਸੀਂ ਪਾਕਿਸਤਾਨ ਟੀਮ ਲੈ ਕੇ ਗਏ ਦੋ ਹਜ਼ਾਰ ਦਸ 'ਚ, ਦੋ ਹਜ਼ਾਰ ਅੱਠ 'ਚ ਵੀ ਲੈ ਕੇ ਗਏ।
ਹੂੰ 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 ਹੂੰ
ਤਾਂ ਉਦੋਂ ਮਲੂਕਾ ਸਾਹਿਬ ਸਾਡੇ ਪ੍ਰਧਾਨ ਸੀਗੇ ਅਤੇ ਮੈਂ ਇੰਡੀਆ ਦਾ ਚੇਅਰਮੈਨ ਸੀ।
ਜੀ ਹੂੰ
ਤਾਂ ਅਸੀਂ ਉੱਥੇ ਪਹਿਲੀ ਏਸ਼ੀਆ ਚੈਂਪੀਅਨਸ਼ਿਪ ਜਿਹੜੀ ਹੈ ਉਹ ਅਸੀਂ ਕਰਾਈ ਉੱਥੇ ਪਾਕਿਸਤਾਨ, ਨਾ ਸੋਰੀ ਈਰਾਨ, ਉਹ ਕਰਾਈ।
ਅੱਛਾ ਜੀ। ਈਰਾਨ
ਉਸ ਤੋਂ ਬਾਅਦ ਦੂਸਰੀ ਕਰਾਈ ਏਸ਼ੀਆ ਚੈਂਪੀਅਨਸ਼ਿਪ ਅਸੀਂ ਪਾਕਿਸਤਾਨ, ਤੀਸਰੀ ਵੀ ਉੱਥੇ ਕਰਾਈ।
ਅੱਛਾ ਜੀ। ਹੂੰ ਹੂੰ
ਲੜਕੀਆਂ ਦੀ ਅਸੀਂ ਮਲੇਸ਼ੀਆ ਕਰਾਈ।
ਅੱਛਾ।
ਇਹ ਚਾਰ ਕਬੱਡੀ ਜਿਹੜੀਆਂ ਨੇ ਸਹੀ ਜਿਹੜੀਆਂ ਏਸ਼ੀਆ ਚੈਂਪੀਅਨਸ਼ਿਪਾਂ ਹੋਈਆਂ ਨੇ ਸਰਕਾਰ ਦੇ ਥਰੂ।
ਹੂੰ ਹੂੰ ਹੂੰ
ਇੱਦਾਂ ਹੀ ਜਿਹੜੇ ਵਰਲਡ ਕਬੱਡੀ ਕੱਪ ਹੋਏ ਨੇ, ਅਸੀਂ ਮਲੂਕਾ ਸਾਹਿਬ ਤੇ ਅਸੀਂ ਸਾਰੇ ਗਏ ਇੱਥੇ ਉਹਦੇ ਕੋਲ, ਉਦੋਂ ਹੁੰਦੇ ਸੀਗੇ ਡਿਪਟੀ ਚੀਫ ਮਿਨਿਸਟਰ ਸੀਗੇ ਸੁਖਬੀਰ ਸਿੰਘ ਬਾਦਲ।
ਅੱਛਾ ਜੀ।
ਅਸੀਂ ਕਿਹਾ ਚੱਲ ਮਿਲਦੇ ਹਾਂ, ਸਰਕਾਰ ਹੈ ਤੇ ਵੀ ਸ਼ਾਇਦ ਖਿਡਾਰੀਆਂ ਦਾ ਕੋਈ ਫਾਇਦਾ ਹੀ ਹੋ ਜੇ।
ਹੂੰ
ਅਸੀਂ ਜਾ ਕੇ ਮਿਲੇ ਵੀ ਆਪਾਂ ਇੰਡੀਆ 'ਚ ਏਸ਼ੀਆ ਚੈਂਪੀਅਨਸ਼ਿਪ ਕਰਾਉਣੀ ਚਾਹੁੰਦੇ ਹਾਂ।
ਹੂੰ ਹੂੰ
ਉਹ ਕਹਿੰਦੇ ਵਰਲਡ ਕਿਉਂ ਨਹੀਂ ਕਰਾਉਂਦੇ?
ਅੱਛਾ, ਉਹਨਾਂ ਨੇ ਜਾਣੀ ਇਹ ਗੱਲ ਕਹੀ।
ਅਸੀਂ ਉਹਨਾਂ ਕਿਹਾ ਸੀ ਕਿ ਵਰਲਡ ਕਰਾ ਦਿੰਦੇ ਹਾਂ।
ਹੂੰ
ਕਹਿੰਦੇ ਟੀਮਾਂ, ਮੈਂ ਟੀਮਾਂ ਦਾ ਅਸੀਂ ਬੰਦੋਬਸਤ ਕਰ ਲਾਂਗੇ।
ਹੂੰ
ਫਿਰ ਉਸ ਟਾਈਮ 'ਤੇ ਜਿਵੇਂ ਤੁਸੀਂ ਦੇਖਿਆ ਕਰੋੜਾਂ ਦੇ ਇਨਾਮ, ਬੇਸਿਕਲੀ ਤਾਂ ਉਹਨਾਂ ਜੋੜਿਆ ਸੀਗਾ ਵੀ ਲੋਕ ਨਸ਼ਿਆਂ ਤੋਂ ਪਰੇ ਹੋਣਗੇ, ਉਲਟ ਹੋਇਆ ਕਿ ਨਸ਼ਿਆਂ ਵਾਲੇ ਪਾਸੇ ਲੱਗ ਗਏ।
ਹੂੰ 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 ਹੂੰ
ਹੁਣ ਤੁਸੀਂ ਦੇਖਿਆ ਕਬੱਡੀ 'ਚ ਕਈ ਮੁੰਡਿਆਂ ਦੀ ਮੌਤ ਵੀ ਹੋਈ, ਪਰ ਸਾਨੂੰ ਬੜਾ ਦੁੱਖ ਲੱਗਦਾ ਜਿਨ੍ਹਾਂ ਨੇ ਬਚਪਨ ਹੰਢਾਇਆ ਹੋਵੇ।
ਹੂੰ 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 ਹੂੰ
ਸਾਨੂੰ ਤਾਂ ਉਸ ਟਾਈਮ 'ਤੇ ਅਸੀਂ ਜਦੋਂ ਕਬੱਡੀ ਖੇਡਦੇ ਸੀ, ਸਾਨੂੰ ਗਲਾਸ, ਕੌਲੀਆਂ ਅਤੇ ਨਿੱਕਰਾਂ ਆਹ ਮਿਲਦਾ ਸੀ।
ਹੂੰ ਅੱਛਾ, ਬਸ ਆਹੀ ਕੁਛ ਮਿਲਦਾ ਸੀ।
ਸ਼ੀਲਡ ਮਿਲ ਗਈ ਇੱਕ ਨੂੰ, ਉਹਨਾਂ ਕਹਿਣਾ ਵੀ ਜਿਹੜਾ ਤਕੜਾ ਹੈਗਾ ਉਹਨੂੰ ਸ਼ੀਲਡ ਦੇ ਦਿਓ, ਬਾਕੀ ਉਹ ਹੋਣ ਲੱਗ।
ਅੱਛਾ, ਜਾਣੀ ਉਹ ਉਹ ਰਾਜੇ ਸਮਝਦੇ ਸੀ ਆਪਣੇ ਆਪ ਨੂੰ।
ਅੱਛਾ, ਉਹ ਸਾਡੀ ਗੱਲ ਵੀ ਮੰਨਦੇ ਸੀ।
ਹਾਂ।
ਪਾਕਿਸਤਾਨ ਟੀਮ ਜਾਣੀ, ਮੈਂ ਸਾਰਿਆਂ ਦੇ ਪਾਸਪੋਰਟ ਲੈ ਲੈਣੇ, ਉਹਨਾਂ ਨੂੰ ਜਿੱਦਾਂ ਕਹਿਣਾ, ਜਿੱਥੇ ਖਾਣਾ ਖਾਣ ਜਾਣਾ ਸਾਰਿਆਂ ਜਾਣਾ, ਟੀਮ ਜਾਊਗੀ, ਬਾਜ਼ਾਰ ਘੁੰਮਣ ਜਾਣਾ।
ਹੂੰ ਹੂੰ ਹੂੰ
ਹੁਣ ਤਾਂ ਪਤਾ ਹੀ ਨਹੀਂ ਲੱਗਦਾ, ਅਗਲਾ ਕਹਿੰਦਾ ਚੱਲ ਮੈਂ ਖੇਡਦਾ ਹੀ ਨਹੀਂ।
ਹੂੰ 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 ਜਿੱਦਾਂ ਪਿਛਲੇ ਕੁਛ ਕੁ ਸਮੇਂ ਦੇ ਵਿੱਚ ਬਹੁਤ ਗੋਲੀਕਾਂਡ ਹੋ ਗਏ, ਨੰਗਲ ਅੰਬੀਆਂ ਮਰਿਆ, ਜਿਹੜੀ ਫੈਡਰੇਸ਼ਨ ਹੁੰਦੀ ਆ, ਜਿਹੜੀ ਸੁਸਾਇਟੀ ਹੁੰਦੀ ਤੁਹਾਡੀ ਕਬੱਡੀ ਦੀ ਵੀ, ਉਹ ਕੀ ਹੈਲਪ ਕਰ ਸਕਦੀ ਹੈ ਮਤਲਬ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਾਉਣ ਦੇ ਵਿੱਚ?
ਦੇਖੋ, ਮੈਂ ਫਿਰ ਉਸੇ ਗੱਲ 'ਤੇ ਆ ਗਿਆ, ਇਹ 'ਚ ਸਰਕਾਰ ਦਾ ਹੱਥ ਹੁੰਦਾ, ਸਰਕਾਰ ਕਰ ਸਕਦੀ ਹੈ, ਕੋਈ ਫੈਡਰੇਸ਼ਨ ਨਹੀਂ, ਕੋਈ ਕੋਈ ਆਮ ਪ੍ਰਾਈਵੇਟ ਆਦਮੀ ਕਿੱਦਾਂ ਕਰ ਲੂਗਾ?
ਹੂੰ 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 ਹੂੰ।
ਕਿਆ ਸਾਨੂੰ ਪਤਾ ਵੀ ਕਿਸ ਨੇ ਗੋਲੀ ਮਾਰੀ ਹੈ, ਕਿਉਂ ਮਾਰੀ ਹੈ, ਕਿਸ ਕਰਕੇ ਮਾਰੀ ਹੈ।
ਹੂੰ ਹੂੰ
ਇਨਵੈਸਟੀਗੇਸ਼ਨ ਤਾਂ ਜਿਹੜੀ ਉਹ ਪੁਲਿਸ ਹੀ ਕਰ ਸਕਦੀ ਹੈ ਸਰਕਾਰ ਦੇ ਦਬਾਅ ਨਾਲ।
ਹੂੰ
ਜੇ ਸਰਕਾਰ ਦਾ ਦਬਾਅ ਹੋਵੇ ਤੇ ਉਹ ਸਵੇਰੇ ਹੀ ਲੱਭ ਲੈਣਗੇ।
ਹੂੰ ਹੂੰ।
ਇਹ ਉਹਨਾਂ ਦਾ ਕੰਮ ਹੈ, ਇਹ ਸਾਡਾ ਕੰਮ ਨਹੀਂ ਹੈ।
ਜਿੱਦਾਂ ਜਿੱਦਾਂ ਪਹਿਲਾਂ ਵੀ ਮੈਂ ਬਾਈ ਜੀ ਉਹਨਾਂ ਦੇ ਕੋਲੋਂ ਪੁੱਛਿਆ ਕਿ ਰਾਤ ਨੂੰ ਬੰਦੇ ਨੂੰ ਪਤਾ ਹੁੰਦਾ ਕਿ ਮੈਂ ਫਲਾਨੀ ਗਰਾਊਂਡ ਦੇ ਵਿੱਚ ਜਾਣਾ ਸਵੇਰ ਨੂੰ ਮੈਚ ਖੇਡਣ, ਹਨਾ, ਰਾਤੋਂ ਰਾਤ ਉਹਨਾਂ ਨੂੰ ਕੋਈ ਕਾਲ ਆ ਜਾਂਦੀ ਹੈ ਕਿ ਬਾਈ ਜੇ ਉੱਥੇ ਪਹੁੰਚਿਆ ਤੇ ਗੋਲੀ ਤੇਰੇ ਵੱਜੂ, ਤੇ ਉਹ ਬੰਦਾ ਉੱਥੇ ਪਹੁੰਚਦਾ ਹੀ ਨਹੀਂ ਪਲੇਅਰ।
ਦੇਖੋ, ਮੈਂ ਏਸ਼ੀਆ ਚੈਂਪ ਨਹੀਂ ਹੈ ਨਹੀਂ ਸੀ।
ਵੀ ਇਹ ਉਸ ਵੇਲੇ ਵੀ ਇਹ ਸੀਗਾ ਕੋਈ? ਅੱਛਾ।
ਮੈਂ ਏਸ਼ੀਆ ਚੈਂਪੀਅਨਸ਼ਿਪਾਂ ਵੀ ਕਰਾਈਆਂ ਨੇ ਤੇ ਵਰਲਡ ਕਬੱਡੀ ਕੱਪ ਜਿਹੜੇ ਕਰਾਏ ਨੇ, ਸਾਡੀ ਜਿਹੜੀ ਏ ਕੇ ਐਫ ਸੀਗੀ ਇੰਡੀਆ ਕਬੱਡੀ ਫੈਡਰੇਸ਼ਨ, ਉਸ ਨੇ ਅੰਡਰ ਹੀ ਹੋਈਆਂ ਨੇ।
ਹੂੰ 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 ਜੀ।
ਤੇ ਉਹਦੇ ਵਿੱਚ ਸਾਡੇ ਗਲੋਟ ਸਾਹਿਬ ਹੁੰਦੇ ਸੀ, ਜੇ ਐਸ ਗਲੋਟ ਪ੍ਰਧਾਨ ਸੀਗੇ ਇੰਡੀਆ ਦੇ ਵੀ ਤੇ ਔਰ ਏਸ਼ੀਆ ਦੇ ਵੀ।
ਹੂੰ ਹੂੰ ਜੀ।
ਤੇ ਉਹ ਮੈਚ ਜਿਹੜੇ ਨੇ ਸਾਰਿਆਂ ਬੱਚਿਆਂ ਨੂੰ ਫਾਇਦੇ ਮਿਲੇ ਨੇ।
ਹੂੰ ਹੂੰ
ਗੁਰਲਾਲ ਜਿਹੜਾ ਆਪਣੇ ਹੁਣ ਇਸ ਟਾਈਮ ਐਮ ਐਲ ਏ ਆ, ਇਹ ਕਬੱਡੀ ਕਰਕੇ ਹੀ ਪੁਲਿਸ ਦੇ ਵਿੱਚ ਭਰਤੀ ਹੋਇਆ, ਏ ਐਸ ਆਈ ਥਾਣੇਦਾਰ ਬਣਿਆ ਤੇ ਇਹਦਾ ਨਾਮ ਬਣਿਆ ਗੁਰਲਾਲ ਦਾ, ਤੇ ਅੱਜ ਐਮ ਐਲ ਏ ਹੈ।
ਹਾਂਜੀ, ਹੂੰ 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 ਹੂੰ
ਇੱਦਾਂ ਹੀ ਬਲਵਿੰਦਰ ਸਿੰਘ ਫਿ- ਫਿੱਡਾ ਜਿਹੜਾ ਉਹ ਡੀ ਆਈ ਜੀ ਰਿਟਾਇਰ ਹੋਇਆ।
ਹੂੰ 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 ਉਹ ਵੀ ਕਬੱਡੀ ਦੀ ਦੇਣ।
ਸਚਦੇਵ ਹੋਣੀ ਜਿਹੜੇ ਨੇ, ਉਹ ਕਬੱਡੀ ਦੀ ਦੇਣ ਹੈ।
ਹੂੰ
ਉਹ ਨੈਸ਼ਨਲ ਸਟਾਈਲ ਕਬੱਡੀ ਨਾਲ ਖੇਡਦੇ ਸੀ ਤੇ ਬਲਵਿੰਦਰ ਫਿੱਡਾ ਜਿੰਨੀ ਵਾਰੀ ਹੋਈ ਉਹ ਨੈਸ਼ਨਲ ਜਿੱਤ ਕੇ ਲਿਆਇਆ।
ਹੂੰ ਹੂੰ ਅੱਛਾ ਜੀ।
ਤੇ ਜਦ ਕਿ ਸੈਂਟਰ ਨੇ ਕੀ ਕੀਤਾ ਵੀ ਹਰ ਵਾਰੀ ਪੰਜਾਬ ਜਿਹੜਾ ਜਿੱਤ ਕੇ ਲੈ ਜਾਂਦਾ, ਉਹਨਾਂ ਵਜਨ ਘਟਾਤਾ। ਹੁਣ ਪਚਾਸੀ ਕਿਲੋ weight ਹੈ, ਵੀ ਬੱਚਾ ਜਿਹੜਾ ਆਪਣੇ ਸੌ ਕਿਲੋ ਤੋਂ ਵੱਧ
ਅੱਛਾ। ਹੂੰ ਜਾਣੀ ਪੰਜਾਬ ਦੇ ਨਾਲ ਇਸ ਚੀਜ਼ ਦੇ ਵਿੱਚ ਵੀ ਧੱਕਾ ਆ।
ਫਿਰ ਵੀ ਅੱਜ ਵੀ ਪੰਜਾਬ ਦੀ ਟੀਮ ਜਿਹੜੀ ਜਿੰਨੀਆਂ ਨੈਸ਼ਨਲਾਂ ਹੋਈਆਂ ਨੇ, ਮੈਂ ਪਿੱਛੇ ਉੱਤਰਾਖੰਡ 'ਚ ਕਰਾ ਕੇ ਆਇਆ, ਪਿਛਲੇ ਸਾਲ ਇੱਥੇ ਹੋਈ ਆਪਣੇ ਚੰਡੀਗੜ੍ਹ ਹੋਈ, ਉਹਦੇ ਵਿੱਚ ਹਰਿਆਣਾ ਤੇ ਪੰਜਾਬ ਦੀਆਂ ਟੀਮਾਂ ਆਪਸ ਵਿੱਚ ਭਿੜਦੀਆਂ।
ਹੂੰ ਜੀ। ਹੂੰ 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 ਅੱਛਾ।
ਮਤਲਬ ਕਿ ਤਕਰੀਬਨ ਨੜਿੰਨਵੇਂ ਪਰਸੈਂਟ ਪੰਜਾਬ ਹੀ ਜਿੱਤਿਆ ਤੇ ਹਰਿਆਣਾ ਵੀ ਜਿਹੜਾ ਕਈ ਵਾਰੀ ਜਿੱਤ ਗਿਆ।
ਅੱਛਾ ਜੀ।
ਪਰ ਹਰਿਆਣੇ ਦੇ ਵੀ ਲੜਕੇ ਜਿਹੜੇ ਨੇ ਉਹ ਨਸ਼ਾ ਬਹੁਤ ਘੱਟ ਕਰਦੇ ਨੇ, ਉਹ ਖੁਰਾਕ ਖਾਂਦੇ ਨੇ।
ਹੂੰ ਹੂੰ ਹਾਂ, ਖੁਰਾਕ ਖਾਂਦੇ ਆ।
ਮੈਂ ਉਹਨਾਂ ਨੂੰ ਜਾਨਾ ਘਰਾਂ 'ਚ ਦੇਸੀ ਘਿਓ ਹੁੰਦਾ, ਬਦਾਮ ਹੁੰਦੇ ਨੇ, ਉਹਦੇ ਮਾਂ ਪਿਓ ਨੂੰ ਬੜਾ ਸ਼ੌਕ ਹੁੰਦਾ।
ਹੂੰ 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 ਹੂੰ
ਉੱਥੋਂ ਦੀਆਂ ਲੜਕੀਆਂ ਵੀ ਜਿਹੜੀਆਂ ਨੇ ਉਹ ਪ੍ਰੋ ਲੀਗ 'ਚ ਵੀ ਜ਼ਿਆਦਾ ਨੇ ਤੇ ਲੜਕੇ ਵੀ ਪ੍ਰੋ ਲੀਗ 'ਚ ਜ਼ਿਆਦਾ ਨੇ,
ਹੂੰ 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 ਕੋਈ ਇਹੋ ਜਿਹੀ ਯਾਦ ਜਾਂ ਕੋਈ ਇਹੋ ਜਿਹਾ ਬੰਦਾ ਜਾਂ ਕੋਈ ਇਹੋ ਜਿਹਾ ਪਲੇਅਰ ਜਿਹਦੇ ਕੋਲ ਦੁੱਧ ਲਈ ਪੈਸੇ ਨਹੀਂ, ਘਿਓ ਲਈ ਪੈਸੇ ਨੇ, ਵੀ ਉਹ ਤੁਸੀਂ ਭਰਤੀ ਕੀਤਾ ਹੋਵੇ ਟੀਮ ਦੇ ਵਿੱਚ?
ਬਹੁਤ ਜ਼ਿਆਦਾ ਬੜੇ ਨੇ, ਅੱਜ ਵੀ ਨੇ।
ਅੱਛਾ, ਕੋਈ ਕੋਈ ਇੱਕ ਅੱਧਾ ਜਿਹੜਾ ਇਹਨੂੰ ਯਾਦ ਹੋਵੇ ਪ੍ਰੋਪਰ?
ਹਾਂਜੀ, ਨਹੀਂ ਦੇਖੋ, ਮੈਂ ਜਿਹੜੀ ਗੱਲ ਕਰਦਾ ਬਹੁਤ ਜ਼ਿਆਦਾ।
ਹੂੰ
ਅੱਜ ਸਾਡੇ ਨਾਲ ਪਿੰਡ ਢੇਰੀ ਦੇ ਕਨੀਜਾ ਹੈਗਾ, ਉੱਥੇ ਦਾ ਮੁੰਡਾ ਹੈਗਾ ਗੱਗੂ, ਉਹਨੂੰ ਮੈਂ ਤਿਆਰ ਕੀਤਾ।
ਹੂੰ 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 ਹੂੰ
ਤੇ ਸ਼ੁਕਰੀ ਦਾ ਨਾਂ ਪੂਰੇ ਵਰਲਡ 'ਚ ਹੋਇਆ, ਸਾਰੇ ਜਾਣਦੇ ਨੇ ਸ਼ੁਕਰੀ ਆਪਣੇ ਕਬੱਡੀ 'ਚ, ਇੰਗਲੈਂਡ ਕੀ ਸਾਰੇ ਯੂਰਪ ਖੇਲਿਆ, ਉਹਨੂੰ ਮੈਂ ਤਿਆਰ ਕੀਤਾ।
ਹੂੰ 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 ਹੂੰ
ਬਿਲਕੁਲ ਘਰੋਂ ਗਰੀਬ ਸੀਗਾ ਉਹ, ਤਾਂ ਇੱਥੋਂ ਤੱਕ ਸੀ ਕਿ ਰੋਟੀ ਮਸੀਂ ਦੋ ਟਾਈਮ ਦੀ ਮਿਲਦੀ ਸੀ। ਅਬੀਰੇ ਉਹਨਾਂ ਦੇ ਨਾਲ ਉਹ ਸ਼ੁਕਰੀ ਖੇਲਦਾ ਰਿਹਾ, ਪੁੱਛ ਲਓ ਇਹਨਾਂ ਨੂੰ, ਹੱਥ ਲਾ ਕੇ ਉੱਡ ਜਾਂਦਾ ਸੀ।
ਅੱਛਾ, ਜਾਣੀ ਐਨ ਸਬੂਤ ਨਾਲ ਚੱਕੀ ਫਿਰਦੇ ਹੋ ਤੁਸੀਂ।
ਨਾਲ ਸਬੂਤ ਹੈ, ਪਿਆਰਾ ਸਿੰਘ ਵੀ ਖੇਲਦਾ ਰਿਹਾ ਉਹਨਾਂ ਨਾਲ।
ਕਿਆ ਬਾਤ ਹੈ, ਕਿਆ ਬਾਤ ਹੈ।
ਮਤਲਬ ਕਿ ਉਹ ਸ਼ੁਕਰੀ ਜਿਹੜਾ ਸੀਗਾ ਸਪੀਡ ਹੀ ਇੰਨੀ ਸੀਗੀ, ਖੁਰਾਕ ਜਿਹੜੀ ਸੀ ਕੋਈ ਨਹੀਂ ਸੀਗੀ, ਕੱਲਾ ਸਾਡੇ ਢੇਰੀ ਪਿੰਡ ਵੱਲੋਂ ਤੀਹ ਤੀਹ ਚਾਲੀ ਚਾਲੀ ਕਬੱਡੀਆਂ ਪਾ ਦਿੰਦਾ ਸੀ।
ਹੂੰ ਹੂੰ ਅੱਛਾ ਜੀ। ਹੂੰ ਹੂੰ ਹੂੰ। ਅੱਛਾ।
ਹਾਂਜੀ, ਤੇ ਮਤਲਬ ਇਕੱਲਾ ਜਿਹੜਾ ਸੀ ਸਟੈਮਨਾ, ਸਟੈਮਨਾ ਤਾਂ ਹੀ ਹੈ, ਘਿਓ ਦੁੱਧ ਬਦਾਮ,
ਹੂੰ। ਕੱਲਾ। ਹੂੰ। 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 ਨਸ਼ਾ ਕੀਤਾ ਘਿਓ ਦੁੱਧ ਬਦਾਮ ਦਾ।
ਬਦਾਮ ਦਾ ਲੰਬਾ ਖੇਡੇ। ਅੱਜ ਵੀ ਉਹ ਬੱਚਿਆਂ ਨੂੰ ਟ੍ਰੇਨਿੰਗ ਦੇ ਰਿਹਾ, ਅਕੈਡਮੀ ਬਣਾਈ ਹੈ।
ਹੂੰ। ਹੂੰ। ਹੂੰ।
ਤਾਂ ਅਸੀਂ ਦੇਵੀ ਦਿਆਲ ਜੀ ਨਾਲ ਰਹੇ ਹਾਂ, ਕਦੀ ਮਤਲਬ ਹੀ ਨਹੀਂ ਉਹਨਾਂ ਨੇ ਨਸ਼ਾ ਕੀਤਾ ਹੋਵੇ।
ਹੂੰ। ਹੂੰ।
ਉੱਥੇ ਅਕੈਡਮੀ ਬਣਾਈ ਸੀਗੀ ਅਲੰਕਾ ਟੋਨੀ ਕਬੱਡੀ ਅਕੈਡਮੀ।
ਜੀ। ਹੂੰ। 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 ਹੂੰ।
ਤੇ ਦੇਵੀ ਦਿਆਲ ਜੀ ਹੋਣੀ ਜਿਹੜੀ ਸੀ, ਜਿੰਨਾ ਚਿਰ ਉਹ ਖੇਲਿਆ ਮਤਲਬ ਹੀ ਨਹੀਂ ਨਸ਼ੇ ਦਾ। ਆ ਬਲਵਿੰਦਰ ਫਿੱਡਾ ਸੀਗਾ, ਇਹ ਖੇਲਦਾ ਰਿਹਾ ਜਿੰਨਾ ਚਿਰ ਸਾਨੂੰ ਪਤਾ ਇਹਨਾਂ ਦਾ, ਪੁਰਾਣਾ ਅਸੀਂ ਜਾਣਦੇ ਵੀ ਹਾਂ, ਤੇ ਮਤਲਬ ਨਹੀਂ ਨਸ਼ੇ ਦਾ।
ਹੂੰ। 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 ਜੀ। ਹੂੰ।
ਤੇ ਹੁਣ ਤਾਂ ਨਸ਼ੇ ਤੋਂ ਬਗੈਰ ਕੋਈ ਗੱਲ ਹੀ ਨਹੀਂ ਕਰਦੇ।
ਹੂੰ।
ਡੋਲੇ ਵੱਡੇ ਵੱਡੇ ਬਣਾ ਲਏ।
ਉਹ ਹੈ ਨਾ ਕੱਟ ਸ਼ੇਪ, ਬਾਡੀ ਸ਼ੇਪ।
ਵਾਹ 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 ਵਾਹ, ਉਹ ਤਾਂ ਮੈਂ ਕਿਹਾ ਤੁਸੀਂ ਵੀ ਕਰਾਇਆ ਹੋਇਆ ਕੁਛ।
ਹੂੰ। ਹਾਂਜੀ, ਉਹ ਟੈਟੂ ਬਣਾਇਆ ਜੀ। ਸੋ ਇਹਦੇ ਨਾਲ ਹੀ ਜੀ ਅਸੀਂ ਇਜਾਜ਼ਤ ਲੈਂਦੇ ਆ। ਕਮੈਂਟ ਕਰਕੇ ਜਰੂਰ ਦੱਸਿਓ ਵੀ ਜਿੰਨੇ ਵੀ ਪਹਿਲਵਾਨ, ਜਿੰਨੇ ਵੀ ਪਲੇਅਰ ਖੜੇ ਆ, ਵੀ ਕੌਣ ਕੌਣ ਜਾਣਦਾ, ਕੌਣ ਕੌਣ ਪਛਾਣਦਾ। ਠੀਕ ਹੈ ਜੀ, ਜਾਣਦੇ ਤੁਸੀਂ ਸਾਰੇ, ਪਰ ਕਮੈਂਟਾਂ ਦੇ ਵਿੱਚ ਜਰੂਰ ਦੱਸ ਦਿਓ। ਠੀਕ ਹੈ ਜੀ, ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਦਿਲੋਂ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ ਜੀ। Thank you so much, ਧੰਨਵਾਦ ਜੀ।
ਗੁਰਮੇਲ ਸਿੰਘ ਪਹਿਲਵਾਨ ਵੱਲੋਂ ਤੁਹਾਡਾ ਖਾਸ ਕਰਕੇ ਜਿਹੜਾ ਤੁਸੀਂ ਸਾਨੂੰ ਚੈਨਲ ਤੇ ਲੋਕਾਂ ਦੇ ਵਿੱਚ ਲੈ ਕੇ ਜਾਣਾ, ਤੇ ਵਾਹਿਗੁਰੂ ਚਾਹੇ ਤੁਹਾਨੂੰ ਲੰਮੀ ਉਮਰ ਦੇਵੇ, ਤੇ ਜਿਹੜੇ ਦੇਖਣਗੇ ਇਹਨੂੰ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। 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 ਧੰਨਵਾਦ ਸੋ ਮਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। Thank you.